ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਰਾਜਾ ਵੜਿੰਗ ਜੀ ਅਫੀਮ ਦੀ ਖੇਤੀ ਨੂੰ ਪਸੰਦ ਕਰਦੇ ਨੇਗੇ, ਇਹੀ ਗੱਲ ਆ? ਤੁਹਾਡਾ ਕੁਐਸਚਨ ਇਹੀ ਹੈ?
ਇਹੀ ਕਹਿ ਰਹੇ ਹੋ।
ਦੇਖੋ, ਜਦੋਂ ਕਿਤੇ ਅਫੀਮ ਹੁੰਦੀ ਹੈ ਨਾ, ਓਪੀਅਮ ਦੇ ਉੱਤੋਂ ਕਾਫੀ ਸਾਰੇ ਪ੍ਰੋਡਕਟ ਜਿਹੜੇ ਨੇਗੇ, ਹੈਰੋਇਨ, ਸਮੈਕ, ਉਹ ਉੱਥੋਂ ਬਣ ਕੇ ਆਉਂਦੇ ਨੇਗੇ। ਸੋ ਮੈਂ ਸਮਝਦਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਆ, ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਨੇਗੇ, ਉਹ ਨਸ਼ਿਆਂ ਨੂੰ ਪ੍ਰਮੋਟ ਕਰਨ ਦੀ ਗੱਲ ਕਰਦੇ ਨੇ। ਉਹ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇਗੇ, ਕਿਉਂਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ, ਉਹਨਾਂ ਨੇ ਨਸ਼ਾ ਤਸਕਰਾਂ ਨੂੰ ਪ੍ਰਮੋਟ ਕੀਤਾ, ਨਸ਼ਿਆਂ ਨੂੰ ਪ੍ਰਮੋਟ ਕੀਤਾ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਨਸ਼ਿਆਂ ਨੂੰ ਪੰਜਾਬ 'ਚ ਖਤਮ ਕਰਨਾ ਚਾਹੁੰਦੇ ਨੇ। ਇਹੀ ਗੱਲ ਆ ਕਿ ਜਿਹੜੀ ਅੱਛੀ ਮੁਹਿੰਮ ਚੱਲ ਰਹੀ ਆ, ਜਿਹੜੀ ਮੁਹਿੰਮ ਸ਼ਾਨਦਾਰ ਸਫਲਤਾਪੂਰਵਕ ਚੱਲ ਰਹੀ ਆ, ਉਹਦਾ ਸਾਥ ਦੇਣ ਦੀ ਬਜਾਏ ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ ਵਾਲੇ ਕ੍ਰਿਟਿਸਾਈਜ਼ ਕਰ ਰਹੇ ਨੇ।
ਚੀਮਾ ਜੀ, ਇੱਕ ਸਵਾਲ ਇਹ ਵੀ ਹੈ ਕਿ ਤੁਸੀਂ ਕਿਉਂਕਿ ਹੁਣ ਪ੍ਰੀਕਾਸ਼ਨਰੀ ਤੌਰ ਤੇ ਕੰਮ ਕਰ ਰਹੇ ਹੋ, ਜਿਹੜੇ ਪੀੜਿਤ ਨੇ ਉਹਨਾਂ ਲਈ ਕੰਮ ਕੀਤਾ ਜਾ ਰਿਹਾ ਹੈ। ਸਰਕਾਰੀ 1000 ਬੈੱਡ ਵਧਾ ਰਹੇ ਹੋ, ਪ੍ਰਾਈਵੇਟ ਵਧਾ ਰਹੇ ਹੋ, ਇਹਦਾ ਮਤਲਬ ਕਿਤੇ ਨਾ ਕਿਤੇ ਸੰਖਿਆ ਜ਼ਿਆਦਾ ਹੈ। ਕਿੰਨੀ ਕੁ ਸੰਖਿਆ, ਉਸੇ ਬਾਰੇ ਪਤਾ ਲੱਗ ਸਕਦਾ ਹੈ? ਕਿੰਨੇ ਡਰੱਗ ਐਡਿਕਟ ਨੇ ਜਿਹੜੇ ਸਾਹਮਣੇ ਆਏ ਨੇ ਹਲੇ ਤੱਕ ਜਾਂ ਕੁਝ ਉਸ ਬਾਰੇ?
ਦੇਖੋ, ਹੁਣ ਤੱਕ ਜਿਹੜੇ ਓਟ ਸੈਂਟਰਾਂ 'ਚ ਉਹਨਾਂ 'ਚ ਗਿਣਤੀ ਵਧੀ ਆ ਔਰ ਮੇਰੇ ਕੋਲੇ ਸਿਰਫ ਜਿਹੜੇ ਐਡਮਿਟ ਨੇਗੇ ਉਹਨਾਂ ਦੀ ਸੰਖਿਆ ਹੈਗੀ ਆ ਲਗਭਗ 1500 ਦੇ ਕਰੀਬ। ਜਿਹੜਾ ਮਰੀਜ਼ ਆ ਉਹ 200 ਤੋਂ ਵੱਧ ਕੇ, ਇਨੀਸ਼ੀਅਲੀ 200 ਸੀਗਾ, ਉਹ ਲਗਭਗ 1500 ਦੇ ਕਰੀਬ ਜਿਹੜਾ ਮੋਟਾ-ਮੋਟਾ ਮੇਰੇ ਕੋਲ ਅੰਕੜਾ ਉਹ ਪਹੁੰਚ ਗਿਆ। ਇੱਥੋਂ ਪਤਾ ਲੱਗਦਾ, ਸਾਰੇ ਅੰਕੜਿਆਂ ਤੋਂ ਪਤਾ ਲੱਗਦਾਗਾ ਕਿ ਜਿਹੜੀ ਮੁਹਿੰਮ ਆ ਸਫਲਤਾਪੂਰਵਕ ਚੱਲ ਰਹੀ ਆ। ਤੁਸੀਂ ਜਾ ਕੇ ਖੁਦ ਚੈੱਕ ਕਰ ਸਕਦੇ ਹੋ, ਹੁਸ਼ਿਆਰਪੁਰ, ਬਠਿੰਡਾ, ਫਰੀਦਕੋਟ, ਇਹਨਾਂ ਸਾਰੇ ਹਸਪੀਟਲਾਂ ਦੇ ਅੰਦਰ ਕਿਤੇ ਨਾ ਕਿਤੇ, ਕਿਤੇ 20 ਸੀ, ਉੱਥੇ 25 ਹੋਈ ਆ, 30 ਹੋਈ ਆ, 40 ਹੋਈ ਆ। It means ਲੋਕ ਛੱਡਣਾ ਚਾਹੁੰਦੇ ਨੇਗੇ, ਲੋਕ ਇਸ ਕੋਹੜ ਤੋਂ ਛੁਟਕਾਰਾ ਚਾਹੁੰਦੇ ਨੇਗੇ। ਪਰ ਲੇਕਿਨ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੀ ਆ, ਅਕਾਲੀ ਦਲ ਬੀਜੇਪੀ ਵਾਲੇ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ। ਉਹ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਇਸ ਧਰਤੀ ਦੇ ਉੱਤੇ ਕਈ ਵਾਰ ਕਾਂਗਰਸ ਪਾਰਟੀ ਨੇ ਰਾਜ ਕੀਤਾ, ਅਕਾਲੀ ਦਲ ਨੇ ਪੰਥ ਦੇ ਨਾਂ ਤੇ ਰਾਜ ਕੀਤਾ, ਅਕਾਲੀ ਦਲ ਨੇ ਧਰਮ ਦੇ ਨਾਂ ਤੇ ਰਾਜ ਕੀਤਾ, ਪਰ ਲੇਕਿਨ ਪੰਜਾਬ ਨੂੰ ਨਸ਼ਿਆਂ ਵੱਲ ਧੱਕਿਆ। ਜੇ ਅਸੀਂ ਨਸ਼ੇ ਖਤਮ ਕਰਨ ਦੀ ਗੱਲ ਕਰਦੇ ਹਾਂ, ਉਹਦੇ ਅੰਦਰ ਆਪਣਾ ਕੰਟਰੀਬਿਊਸ਼ਨ ਕਰਨ ਦੀ ਬਜਾਏ, ਉਹਦੇ ਅੰਦਰ ਆਪਣਾ ਸਹਿਯੋਗ ਦੇਣ ਦੀ ਬਜਾਏ ਕਾਂਗਰਸ ਪਾਰਟੀ, ਅਕਾਲੀ ਦਲ ਜਿਹੜਾ ਉਹ ਇਹਨਾਂ ਨੂੰ ਭੰਨਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਆਪ ਆ ਕੇ ਦੇਖ ਲੈਣ। ਮੈਨੂੰ ਤਾਂ ਇਹ ਮਹਿਸੂਸ ਹੁੰਦਾਗਾ ਕਿ ਬਹੁਤ ਸਾਰੇ ਕਾਂਗਰਸੀਆਂ ਦਾ, ਬਹੁਤ ਸਾਰੇ ਅਕਾਲੀਆਂ ਦਾ ਡੋਪ ਟੈਸਟ ਕਰਵਾਉਣਾ ਪਊਗਾ, ਉਹਨਾਂ ਨੂੰ ਵੀ ਲਿਆ ਕੇ ਐਡਮਿਟ ਕਰਾਉਣਾ ਪਊਗਾ।
ਚੀਮਾ ਸਾਹਿਬ, ਬਹੁਤ ਸਾਰੀ ਅਗਰ ਕ੍ਰਾਸ ਲਿੰਕਿੰਗ ਜਿਹੜੀਆਂ ਨਿਕਲ ਰਹੀਆਂ ਨੇ, ਉਹ ਜੇਲ੍ਹਾਂ ਦੇ ਵਿੱਚੋਂ ਨਿਕਲ ਰਹੀਆਂ ਨੇ।
ਇੱਕ ਮਿੰਟ।
ਬਹੁਤ ਸਾਰੀ ਕ੍ਰਾਸ ਲਿੰਕਿੰਗਸ ਹੱਲੇ ਵੀ ਜਿਹੜੀਆਂ ਨੇ ਉਹ ਜੇਲ੍ਹਾਂ ਦੇ ਵਿੱਚੋਂ ਨਿਕਲ ਰਹੀਆਂ ਨੇ।
ਦੇਖੋ, ਜੇਲ੍ਹਾਂ ਦੇ ਅੰਦਰ ਜਦੋਂ ਜਿਹੜੇ ਨਸ਼ਾ ਤਸਕਰ ਜਾਂਦੇ ਨੇਗੇ, ਨਸ਼ਾ ਤਸਕਰ ਜੇਲ੍ਹਾਂ 'ਚ ਜਾਂਦੇ ਨੇ, ਜਦੋਂ ਫੜਿਆ ਜਾਂਦਾਗਾ ਤੇ ਜੇਲ੍ਹ 'ਚ ਜਾਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਆਪਦਾ ਨੈਕਸਸ ਜਿਹੜਾ ਕਾਇਮ ਕਰ ਰੱਖਣ ਦੀ ਕੋਸ਼ਿਸ਼ ਕਰਦਾਗਾ। ਜਦੋਂ ਕਾਇਮ ਰੱਖਣ ਦੀ ਕੋਸ਼ਿਸ਼ ਕਰਦਾਗਾ ਤਾਂ ਇਮੀਡੀਏਟਲੀ ਉਹਨੂੰ ਬ੍ਰੇਕ ਕੀਤਾ ਜਾਂਦਾਗਾ। ਇਮੀਡੀਏਟਲੀ ਉਹਦੇ ਬੈਕਵਰਡ ਲਿੰਕਸ, ਉਹਦੇ ਫਾਰਵਰਡ ਲਿੰਕਸ ਲੈ ਕੇ ਇਮੀਡੀਏਟਲੀ ਕਾਰਵਾਈ ਹੁੰਦੀ ਹੈਗੀ।
ਐਂਟੀ police team ਵੀ ਆਪਣਾ ਕੰਮ ਵਧੀਆ ਕਰ ਰਹੀ ਹੈ, ਪਰ ਫਿਰ ਵੀ 6 ਜ਼ਿਲ੍ਹਿਆਂ ਦੇ ਵਿੱਚ 40 ਕਰੋੜ ਦੀ ਲਾਗਤ ਨਾਲ ਕੈਮਰੇ ਲਗਾਉਣ ਦਾ ਕੰਮ ਤੁਸੀਂ ਅਗਸਤ ਦੇ ਵਿੱਚ ਸ਼ੁਰੂ ਕੀਤਾ ਸੀ 2024 ਚ, ਪਰ ਫਿਰ ਵੀ 6 ਜ਼ਿਲ੍ਹਿਆਂ 'ਚ ਹਲੇ ਵੀ ਜ਼ਿਆਦਾ ਮਾਮਲੇ ਨਿਕਲ ਕੇ ਸਾਹਮਣੇ ਆ ਰਹੇ।
Drug mafia.
ਕੋਈ ਆંકੜਾ ਹੈ ਸਰਕਾਰੀ, ਹੁਣ ਤੱਕ ਕਿੰਨੀ ਕਾਰਵਾਈ ਹੋਈ ਹੈ, ਕਿੰਨੇ ਇਹੋ ਜਿਹੇ ਨਸ਼ਾ ਤਸਕਰ ਗ੍ਰਿਫਤਾਰ ਹੋਏ ਹੈ?
ਨਸ਼ਾ ਨਹੀਂ, ਜੇਲ੍ਹਾਂ ਦੀ ਗੱਲ ਕਰ ਰਹੇ ਹੋ?
ਨਹੀਂ ਸਰ, ਮੈਂ ਸਰਹੱਦੀ ਇਲਾਕਿਆਂ ਦੀ ਗੱਲ ਕਰ ਰਿਹਾ ਹਾਂ। 6 ਜ਼ਿਲ੍ਹਿਆਂ ਦੇ ਵਿੱਚ ਤੁਸੀਂ 40 ਕਰੋੜ ਦੀ ਲਾਗਤ ਨਾਲ ਕੈਮਰੇ ਲਗਾਉਣ ਦਾ ਕੰਮ ਕੀਤਾ ਸੀ।
ਨਹੀਂ, ਮੇਰੇ ਕੋਲੇ ਜਿਹੜਾ ਬ੍ਰੇਕਅਪ ਆ ਉਹ ਡਿਸਟ੍ਰਿਕਟ ਵਾਈਜ਼ ਨਹੀਂ ਹੈਗਾ। ਮੈਂ ਦੁਬਾਰਾ ਤੁਹਾਨੂੰ ਅਲੱਗ ਤੋਂ ਐਕਸਪਲੇਨ ਕਰ ਦੂੰਗਾ। ਟੋਟਲ ਜਿਹੜਾ ਹੈਗਾ 16,348 ਆਲਰੇਡੀ ਜਿਹੜੇ ਉਹ ਫੜੇ।
ਜਦੋਂ ਦਾ ਚਿੱਟੇ ਦਾ ਜਨਮ ਹੋਇਆ ਪੰਜਾਬ ਦੇ ਵਿੱਚ, ਭੋਲਾ ਡਰੱਗ ਕੇਸ, ਉਹਦਾ ਜਿਹੜਾ ਸਰਗਨਾ ਸੀ, ਉਹਨੂੰ ਜ਼ਮਾਨਤ ਮਿਲ ਗਈ ਹੈ ਜੀ, ਕਿਉਂਕਿ 2011-12 ਦੇ ਵਿੱਚ ਹੀ ਉਦੋਂ ਜਨਮ ਸਿੰਥੈਟਿਕ ਡਰੱਗ ਨੇ ਜਿਹੜਾ ਪੈਰ ਪਸਾਰੇ ਨੇ ਪੰਜਾਬ ਦੇ ਵਿੱਚ, ਉਹ ਜੇਲ੍ਹ ਦੇ ਵਿੱਚੋਂ ਆ ਗਿਆ। ਹੁਣ ਕੀ ਉਹਨੂੰ ਦੁਬਾਰਾ ਜਿਹੜੀ ਪੁੱਛਗਿੱਛ ਹੋਏਗੀ? ਕਿਉਂਕਿ ਪੋਲੀਟੀਕਲ ਜਿਹੜਾ ਨੈਕਸਸ ਸੀ, ਉਹਦੇ ਨਾਲ ਕਾਫੀ ਤੰਦਾਂ ਜੁੜੀਆਂ ਸੀਗੀਆਂ, ਕਿਉਂਕਿ ਉਹਦਾ ਜੇਲ੍ਹ ਤੋਂ ਜਾਣ ਤੋਂ ਬਾਅਦ ਚ ਬੰਦ ਹੋ ਗਿਆ ਸੀ ਚੈਪਟਰ। ਕੀ ਪੰਜਾਬ ਸਰਕਾਰ ਦੁਬਾਰਾ ਜਿਹੜਾ ਹੈਗਾ ਉਹ ਜਿਹੜਾ ਕਿਵੇਂ ਉਹ ਪੈਰ ਪਸਾਰੇ ਨਸ਼ੇ ਦੇ ਚਿੱਟੇ ਨੇ?
ਜਿਹੜੇ ਜਿਹੜੇ ਵੀ ਵਿਅਕਤੀ ਜੇਲ੍ਹਾਂ ਤੋਂ ਆਨਰੇਬਲ ਕੋਰਟ ਦੁਆਰਾ ਜ਼ਮਾਨਤ ਲੈ ਕੇ ਆਉਂਦੇ ਨੇਗੇ, ਸਾਡਾ ਪੁਲਿਸ ਪ੍ਰਸ਼ਾਸਨ ਇੰਟੈਲੀਜੈਂਸੀਆ ਜਿਹੜਾ ਉਹਨਾਂ ਤੇ ਨਜ਼ਰ ਰੱਖਦਾ ਗਾ ਕਿ ਉਹਨਾਂ ਦੀਆਂ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ, after release from the jail, ਉਹਨਾਂ ਦੀ ਐਕਟੀਵਿਟੀਜ਼ ਕੀ ਨੇਗੀਆਂ, ਉਹ ਸਾਰੀਆਂ ਐਕਟੀਵਿਟੀ ਵਾਚ ਕੀਤੀਆਂ ਜਾਂਦੀਆਂ ਨੇ। ਜਦੋਂ ਵੀ ਕਿਸੇ ਦੀ ਐਕਟੀਵਿਟੀ ਜਿਹੜੀ ਆ ਸਸਪੀਸ਼ੀਅਸ ਹੋਊਗੀ, ਸ਼ੱਕੀ ਹੋਊਗੀ, ਤਾਂ ਬਿਲਕੁਲ ਤੁਰੰਤ ਕਾਰਵਾਈ ਕੀਤੀ ਜਾਊਗੀ।
ਅੱਛਾ ਹਰਪਾਲ ਚੀਮਾ ਜੀ,
ਚੀਮਾ ਸਾਹਿਬ, ਇੱਕ ਡਰੱਗਸ ਤੋਂ ਇਲਾਵਾ ਜਿਹੜੀ ਜ਼ਹਿਰੀਲੀ ਸ਼ਰਾਬ ਹੈ, ਉਹ ਵੀ ਇੱਕ ਵੱਡਾ ਮਸਲਾ ਸੀ। ਪਿਛਲੇ ਦਿਨਾਂ ਦੇ ਵਿੱਚ ਮੌਤਾਂ ਵੀ ਹੋਈਆਂ। ਉਸ ਨੂੰ ਲੈ ਕੇ ਹੁਣ ਤੱਕ ਕੀ ਕੁਝ ਐਕਸ਼ਨ ਹੋਇਆ ਔਰ ਜਿਹੜਾ ਉਹ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਵਿੱਚ ਕੀ ਕੁਝ ਸਾਹਮਣੇ?
ਬਿਲਕੁਲ, ਚਲਾਨ ਜਿਹੜਾ ਉਹਦਾ, ਉਸ ਮੁਕੱਦਮੇ ਦਾ ਚਲਾਨ ਤਿਆਰ ਹੈਗਾ। ਟੈਕਨੀਕਲ ਰਿਪੋਰਟ ਜਿਹੜੀਆਂ ਐਕਸਪਰਟ ਦੀਆਂ ਰਿਪੋਰਟ ਆਉਣੀਆਂ ਬਾਕੀ ਨੇਗੀਆਂ। I think couple of day ਦੇ ਵਿੱਚ ਉਹ ਜਿਹੜੀਆਂ ਰਿਪੋਰਟਸ ਨੇਗੀਆਂ ਉਹ ਆ ਜਾਣਗੀਆਂ, ਤਾਂ ਤੁਰੰਤ ਜਿਹੜਾ ਉਹ ਚਲਾਨ ਆ ਉਹ ਕੋਰਟ 'ਚ ਟੂ ਕੋਰਟ ਕੀਤਾ ਜਾਊਗਾ, ਕੋਰਟ ਸਬਮਿਟ ਕੀਤਾ ਜਾਊਗਾ। ਬਿਲਕੁਲ ਅਸੀਂ 100% ਇਨਸ਼ੋਰ ਕਰਦੇ ਹਾਂ ਕਿ ਉਹਨਾਂ ਸਾਰੇ ਦੋਸ਼ੀਆਂ ਨੂੰ ਅਸੀਂ ਜਿਹੜੀ ਆ ਲਾਈਫ ਕਨਵਿਕਸ਼ਨ ਕਰਵਾਵਾਂਗੇ।
ਜਿਹੜੇ ਦੋ ਟਰੱਕ ਜਿਹੜੇ ਫੜੇ ਗਏ ਸੀ ਐਥਨੋਲ ਦੇ ਸਰ, ਉਹਦੇ ਚ ਤਾਂ ਉਹ ਕਹਿੰਦੇ ਕਿ ਟਰਾਂਸਪੋਰਟਰ ਕਹਿੰਦੇ ਕਿ ਉਹ ਤਾਂ ਯੂਜ਼ ਹੀ ਨਹੀਂ ਹੁੰਦਾ ਉਹਦੇ ਲਈ, ਸ਼ਰਾਬ ਬਣਦੀ ਨਹੀਂ ਉਹਦੇ ਨਾਲ, ਉਹ ਤਾਂ ਪੈਟਰੋਲ ਦੇ ਵਿੱਚ ਮਿਕਸ ਕਰਨ ਦੇ ਲਈ ਹੁੰਦਾ।
ਸਰ, ਮੇਰਾ ਇੱਕ ਸਵਾਲ ਹੈ ਸਰ।
ਉਹ ਕਹਿੰਦੇ ਸਾਡੇ ਕੋਲ ਬਿੱਲ ਹੈਗਾ, ਆਨਲਾਈਨ ਐਂਟਰੀਆਂ ਹੈਗੀਆਂ। ਉਹ ਮਸਲੇ ਦੇ ਵਿੱਚ ਕੀ ਤੁਸੀਂ ਥੋੜਾ ਕਲੈਰੀਫਾਈ ਕਰ ਦਿਓ ਕਿ ਕਾਰਵਾਈ ਤੁਸੀਂ ਕਰ ਰਹੇ ਹੋ ਜਾਂ ਕੀ ਗੱਲਬਾਤ ਹੈ?
ਦੇਖੋ, ਮੈਂ ਬੜਾ ਹੈਰਾਨ ਆ ਕਿ ਅਕਾਲੀ ਦਲ ਬੜਾ ਵੱਧ ਚੜ੍ਹ ਕੇ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾਗਾ, ਉਹਨਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾਗਾ। ਮੇਰੇ ਕੋਲੇ ਬਾਈ ਨਾਮ, ਮੈਂ ਹੁਣ ਦੂਰ ਪਏ ਨੇ ਡਾਕੂਮੈਂਟ, ਜਿਹੜੇ ਦੋਸ਼ੀ ਫੜੇ ਗਏ ਨੇ ਉਸ ਕੇਸ ਦੇ ਅੰਦਰ। ਇੱਕ ਦੋਸ਼ੀ ਦਾ ਜਿਹੜਾ ਮੇਨ ਦੋਸ਼ੀ ਆ, ਉਹਦਾ ਭਰਾ 2020 'ਚ ਇਸੇ ਟੈਂਕਰਾਂ ਤੋਂ, ਉਸੇ ਢਾਬੇ ਤੋਂ ਸਮਗਲਿੰਗ ਕਰਦਾ ਹੋਇਆ ਅੱਗ ਲੱਗ ਕੇ ਟੈਂਕਰ ਚੋਂ ਜਦੋਂ ਕੱਢ ਰਿਹਾ ਸੀਗਾ, ਅੱਗ ਦਾ ਸ਼ਿਕਾਰ ਹੋ ਕੇ ਮਰ ਗਿਆ। ਉਹਦਾ ਨਾਮ ਸੀ ਸੁਖਵਿੰਦਰ ਸਿੰਘ। ਉਹਦਾ ਹੀ ਭਤੀਜਾ ਸੁਖਪ੍ਰੀਤ ਸਿੰਘ, ਉਹ ਝੁਲਸ ਗਿਆ ਸੀ। ਉਹਦੀ ਬਾਡੀ ਤੁਸੀਂ ਜਾ ਕੇ ਅੱਜ ਵੀ ਦੇਖ ਸਕਦੇ ਹੋ ਕਿ ਉਹ ਉਸ ਪਰਿਵਾਰ ਤੇ ਪਰਚਾ ਵੀ ਦਰਜ ਹੋਇਆ, ਉਹਨਾਂ ਦਾ ਇੱਕ ਬੰਦਾ ਵੀ ਚਲਿਆ ਗਿਆ, ਉਹਨਾਂ ਦੇ ਪਰਿਵਾਰ ਦਾ ਇੱਕ ਬੰਦਾ ਇੰਜਰਡ ਵੀ ਹੋਇਆ। ਇਹ ਐਵੀਡੈਂਸ ਆ, ਇਹ ਗਵਾਹੀ ਆ। ਮੈਨੂੰ ਸਮਝ ਨਹੀਂ ਆਉਂਦੀ ਕਿ ਅਕਾਲੀ ਦਲ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰ ਰਿਹਾ ਜਿਹੜੇ ਸਮਗਲਿੰਗ ਦਾ ਧੰਦਾ ਕਰਦੇ ਨੇਗੇ,
ਨਹੀਂ ਤਾਂ ਟਰਾਂਸਪੋਰਟਰ ਜਾ ਕੇ ਟਰਾਂਸਪੋਰਟਰ ਪ੍ਰੈਸ
ਜਿਹੜੇ ਨਸ਼ਾ ਤਸਕਰੀ ਦਾ ਧੰਦਾ ਕਰਦੇ ਨੇ। ਮੈਂ ਟਰਾਂਸਪੋਰਟ ਤੇ ਆਉਣਾ ਸਾਰਾ ਕੁਝ। ਉਹ ਕੀ ਕਰਦੇ ਨੇ ਟਰਾਂਸਪੋਰਟਰ? ਉੱਥੇ ਜਾਂਦੇ ਨੇਗੇ, ਲੰਬੀਆਂ ਲਾਈਨਾਂ ਲੱਗ ਜਾਂਦੀਆਂ ਨੇਗੀਆਂ, ਫਿਰ ਉਹ ਆਪਦੀ ਐਂਟਰੀ ਕਰਾ ਕੇ ਅੰਦਰ ਐਂਟਰੀ ਕਰਾ ਕੇ ਆਏ ਨੇ। ਐਂਟਰੀ ਕਰਾਉਣ ਤੋਂ ਬਾਅਦ ਬਾਹਰ ਲਿਆ ਕੇ ਟਰੱਕ ਰੋਟੀ ਖਾਣ ਦੇ ਬਹਾਨੇ ਕਿ ਸਾਹਮਣੇ ਢਾਬਾ ਗਾ ਜੀ, ਉਹ ਢਾਬੇ ਜਦੋਂ ਰੋਟੀ ਖਾਂਦੇ ਨੇ, ਫਿਰ ਉੱਥੋਂ ਜਿਹੜਾ ਇਥਨੋਲ ਕੱਢਦੇ ਨੇਗੇ। ਬਿਲਕੁਲ ਸਾਡੇ ਕੋਲੇ ਵੀਡੀਓਜ਼ ਨੇਗੀਆਂ, ਸਾਡੇ ਕੋਲੇ ਉਹਦੀਆਂ ਫੋਟੋਜ਼ ਨੇਗੀਆਂ, ਪੂਰਾ ਐਵੀਡੈਂਸ ਕਲੈਕਟ ਕੀਤਾ ਗਾ ਕਿ ਕਿਸ ਤਰ੍ਹਾਂ ਸੀਲ ਲੱਗੀ ਰਹਿੰਦੀ ਆ ਔਰ ਕਿਸ ਤਰ੍ਹਾਂ ਟੈਂਕਰ ਦੇ ਉੱਪਰ ਦੀ ਪਾਰਟ ਦੇ ਰਾਹੀਂ ਇੱਕ ਮਸ਼ੀਨ ਲਾ ਕੇ ਉਹਨੂੰ ਉੱਥੋਂ ਸੱਕ ਕਰਕੇ ਡਰਮ 'ਚ ਲੋਡ ਕਰਕੇ ਜਾਂਦੇ। ਇਹਦੀ ਪੂਰੀ ਵੀਡੀਓਗ੍ਰਾਫੀ ਤਿਆਰ ਕੀਤੀ ਹੈ, ਕਿਉਂਕਿ ਸਾਨੂੰ ਪਤਾ ਸੀਗਾ ਕਿ ਅਕਾਲੀ ਦਲ ਹਮੇਸ਼ਾ ਹੀ ਜਿਹੜੇ ਨਸ਼ਾ ਤਸਕਰ ਨੇਗੇ, ਕਾਂਗਰਸ ਜਿਹੜੀ ਹਮੇਸ਼ਾ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਬਣਾਉਣ ਲਈ ਡਿਫੈਂਸ ਕਰਦੀ ਹੈ, ਤਾਂ ਇਸ ਲਈ ਅਸੀਂ ਵੀਡੀਓਗ੍ਰਾਫੀ ਵੀ ਤਿਆਰ ਕੀਤੀ ਆ। ਸੋ ਜਿੰਨੇ ਵੀ ਉਸ ਮੁਕੱਦਮੇ 'ਚ ਨੋਮੀਨੇਟ ਹੋਏ ਨੇ ਲੋਕ, ਸਾਰੇ ਦੇ ਸਾਰੇ ਜਿਹੜੇ ਉਹਨਾਂ ਦਾ ਕ੍ਰਿਮੀਨਲ ਪਿਛੋਕੜ ਆ, ਸਾਰਿਆਂ ਦੇ ਮੁਕੱਦਮੇ ਦਰਜ ਨੇ, A to Z ਦੇ ਉੱਤੇ ਮੁਕੱਦਮੇ ਦਰਜ ਨੇਗੇ। It means ਇਹ ਘੱਟੋ ਘੱਟ ਪੀਸੀ ਕਰਨ ਤੋਂ ਪਹਿਲਾਂ, ਪ੍ਰੈਸ 'ਚ ਬੋਲਣ ਤੋਂ ਪਹਿਲਾਂ, ਇੱਕ ਹੋਰ ਕਾਂਗਰਸ ਦੇ ਸਾਥੀ ਜਿਹੜੇ ਹਰ ਰੋਜ਼ ਮੀਡੀਆ 'ਚ ਆਉਣ ਦੇ ਚਾਹਤ ਰੱਖਦੇ ਨੇਗੇ, ਉਹਨਾਂ ਦੇ ਮੈਂ ਟਵੀਟ ਦੇਖ ਰਿਹਾ ਸੀਗਾ, ਉਹਨਾਂ ਨੂੰ ਵੀ ਸਮਝ ਨਹੀਂ ਆਉਂਦੀ ਵੀ ਭਰਾਵੋ ਤੁਸੀਂ ਕਿਹੜੇ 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 ਤਸਕਰਾਂ ਨੂੰ ਪ੍ਰੋਟੈਕਟ ਕਰ ਰਹੇ ਹੋਗੇ, ਤੁਸੀਂ ਸ਼ਰਾਬ ਤਸਕਰਾਂ ਨੂੰ ਪ੍ਰੋਟੈਕਟ ਕਰ ਰਹੇ ਹੋਗੇ? ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਅਸੀਂ ਸ਼ਰਾਬ ਮਾਫੀਆ ਦਾ ਜਿਹਨੂੰ ਖਤਮ ਕੀਤਾ ਗਿਆ। ਇਸ ਗੱਲ ਕਰਕੇ ਇਹ ਲੋਕ ਤੜਫਦੇ ਨੇ। ਬਿਲਕੁਲ ਉਹਦੇ ਅੰਦਰ ਸਾਡੇ ਕੋਲ ਪੂਰਾ ਪ੍ਰੂਫ ਆ, ਸਬੂਤ ਨੇ ਔਰ ਕੋਰਟ ਦੇ ਅੰਦਰ ਕੇਸ ਬੜੀ ਮਜ਼ਬੂਤੀ ਨਾਲ ਰੱਖਿਆ ਜਾਊਗਾ, ਸਭ ਨੂੰ ਸਜ਼ਾ ਕਰਾਈ ਜਾਊਗੀ।
ਉਹਦੀ ਸ਼ਰਾਬ ਬਣ ਜਾਂਦੀ ਹੈ ਸਰ ਉਸ ਚੀਜ਼ ਦੀ ਜਿਹੜਾ ਐਥਨੋਲ ਉਹ ਕਹਿ ਰਹੇ
ਸਰ, ਇੱਕ ਮੇਰਾ ਸਵਾਲ।
ਉਹਦੇ ਤੋਂ ਮੈਂ ਉਸ ਦਿਨ ਵੀ ਕਲੀਅਰ ਕੀਤਾ ਸੀਗਾ ਵੀ ਸ਼ਰਾਬ ਵੀ ਬਣ ਜਾਂਦੀ ਆ, ਸੈਨੀਟਾਈਜ਼ਰ ਵੀ ਬਣ ਜਾਂਦਾ ਗਾ, ਐਂਟੀਸੈਪਟਿਕ ਚੀਜ਼ਾਂ ਵੀ ਬਣ ਜਾਂਦੀਆਂ ਨੇ, ਬਹੁਤ ਸਾਰੇ ਪ੍ਰੋਡਕਟ ਜਿਹੜੇ ਨੇਗੇ ਉਹ ਉਸ ਤੋਂ ਬਣ ਜਾਂਦੇ ਨੇਗੇ।
ਆ, ਉਹ ਕਹਿੰਦੇ ਕਿ
ਇਹਦੇ 'ਚ ਕੋਈ ਸ਼ੱਕ ਨਹੀਂ, ਬਿਲਕੁਲ ਸਪਸ਼ਟ ਹੈਗਾ। ਉਹੀ ਜਿਹੜਾ ਹੈਗਾ ਐਥਨੋਲ ਉੱਥੇ ਵੀ ਜਿਹੜਾ ਪੈਟਰੋਲ 'ਚ ਵੀ ਯੂਜ਼ ਹੁੰਦਾ ਹੈਗਾ।
ਸਰ, ਮੇਰਾ
ਕੱਲ।